ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਲਈ, ਹਨਾ। ਇਹਦੇ ਵਿੱਚ ਮੈਂ ਤੁਹਾਨੂੰ ਦੋ ਕਲੀਆਂ ਵਾਲੀ ਫਰੋਕ ਕਹੀਏ ਜਾਂ ਆਪਾਂ ਕਮੀਜ਼ ਕਹੀਏ, ਉਹਦੀ ਕਟਿੰਗ ਤੇ ਸਟਿਚਿੰਗ ਦੱਸੀ ਹੈ, ਹਨਾ। ਤੁਸੀਂ ਵੀਡੀਓ ਨੂੰ ਦੇਖੋ ਦੇਖੋ ਤੇ ਤੁਸੀਂ ਮੈਨੂੰ ਦੱਸੋ ਵੀ ਤੁਹਾਨੂੰ ਸਮਝ ਚੰਗੀ ਤਰ੍ਹਾਂ ਆਈ ਹੈ ਜਾਂ ਮੈਂ ਇੱਕ ਹੋਰ ਵੀਡੀਓ ਬਣਾਵਾਂ, ਹਨਾ। ਇਹਦੇ ਮੈਨੂੰ ਕਾਫੀ ਭੈਣਾਂ ਦੇ ਕਮੈਂਟ ਸੀ ਵੀ ਤੁਸੀਂ ਕਲੀਆਂ ਵਾਲੀ ਕਮੀਜ਼ ਦੀ ਸਾਨੂੰ ਕਟਿੰਗ ਤੇ ਸਟਿਚਿੰਗ ਦੱਸੋ, ਤਾਂ ਮੈਂ ਉਹ ਦੱਸੀ ਹੈ। ਬਾਕੀ ਜੀ ਜਿਹੜੇ ਮੈਨੂੰ ਕਮੈਂਟ ਕਰਦੇ ਆ, ਹਨਾ, ਵੀ ਤੂੰ ਦੱਸ ਕੀ ਤੀਰ ਮਾਰਤਾ, ਹਨਾ, ਦੱਸ ਕੇ, ਕੋਈ ਗੱਲ ਨਹੀਂ, ਜਿੰਨਾ ਕੁ ਮੈਨੂੰ ਆਉਂਦਾ ਓਨਾ ਕੁ ਮੈਂ ਦੱਸ ਰਹੀ ਹਾਂ, ਹਨਾ। ਮਤਲਬ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਬਹੁਤ ਹੀ ਜ਼ਿਆਦਾ, ਉਹ ਕਹਿੰਦੇ ਹੁੰਦੇ ਨਾ ਵੀ ਜਿਹਦੇ ਵਿੱਚ ਸਾਰੇ ਗੁਣ ਹੁੰਦੇ ਆ, ਕੀ ਹੁੰਦੀ ਆ ਉਹ, ਇੱਕ ਤਾਂ ਮੈਨੂੰ ਕਾਫੀ ਸ਼ਬਦ ਨਹੀਂ ਆਉਂਦੇ ਹੈਗੇ, ਹਨਾ। ਤੇ ਕੋਈ ਗੱਲ ਨਹੀਂ ਜੀ, ਜਿੰਨਾ ਕੁ ਮੈਨੂੰ ਆਉਂਦਾ ਮੈਂ ਸਿਖਾ ਰਹੀ ਹਾਂ ਆਪਣੀਆਂ ਭੈਣਾਂ ਨੂੰ। ਕਈ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ, ਸਾਡੀ ਕੋਈ ਘਰੋਂ ਸਪੋਰਟ ਨਹੀਂ ਕਰਦਾ, ਹਨਾ, ਸਾਨੂੰ ਸਿਲਾਈ ਸਿੱਖਣ ਲਈ। ਮੇਰੇ ਕੋਲ ਇਹ ਕਾਫੀ ਭੈਣਾਂ ਦੇ, ਤਿੰਨ ਚਾਰ ਭੈਣਾਂ ਦੇ ਕਮੈਂਟ ਸੀਗੇ, ਮੈਂ ਜ਼ਿਆਦਾ ਨਹੀਂ ਕਹੂੰਗੀ, ਹਨਾ, ਤੇ ਉਹਨਾਂ ਦੇ ਮੈਂ ਨਾਮ ਨਹੀਂ ਲਵਾਂਗੀ ਵਿੱਚ, ਕਿਉਂਕਿ ਹਰ ਇੱਕ ਬੰਦੇ ਦੇ, ਹਨਾ, ਘਰ ਦਾ ਮਸਲਾ ਹੁੰਦਾ। ਉਹ ਭੈਣਾਂ ਮੈਨੂੰ ਕਹਿੰਦੀਆਂ ਨੇ ਜੀ ਸਾਨੂੰ ਘਰ ਦੇ ਮਤਲਬ ਸਪੋਰਟ ਨਹੀਂ ਕਰਦੇ ਫੀਸ ਭਰਨ ਲਈ ਜਾਂ ਜਿੱਦਾਂ ਵੀ ਹਨ। ਭੈਣੋ ਕੋਈ ਗੱਲ ਨਹੀਂ, ਤੁਸੀਂ ਮੈਨੂੰ ਆਪਣਾ ਜੋ ਵੀ ਤੁਸੀਂ ਮੈਨੂੰ ਪੁੱਛਣਾ, ਤੁਸੀਂ ਮੈਨੂੰ WhatsApp 'ਤੇ ਕਮੈਂਟ ਕਰ ਦਿਆ ਕਰੋ, ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਿਆ ਕਰੂੰਗੀ, ਠੀਕ ਹੈ। ਜਿੰਨਾ ਕੁ ਮੈਨੂੰ ਗੁਣ ਪਰਮਾਤਮਾ ਨੇ ਦਿੱਤਾ, ਉਨਾ ਕੁ ਮੈਂ ਚਾਹੂੰਗੀ ਵੀ ਮੈਂ ਅੱਗੇ ਵੰਡ ਸਕਾਂ, ਹੈ ਨਾ। ਬਾਕੀ ਜੀ ਮੇਰਾ ਮੂਡ ਹੈ ਨਹੀਂ ਸੀ ਵੀਡੀਓ ਪਾਉਣ ਦਾ, ਕਿਉਂਕਿ ਮੈਂ ਬਣਾ ਤਾਂ ਰੱਖੀਆਂ ਨੇ ਚਾਰ ਪੰਜ ਵੀਡੀਓ, ਬਟ ਮੇਰਾ ਮੂਡ ਨਹੀਂ ਹੈਗਾ ਸੀ, ਹੈ ਨਾ, ਕਿਉਂਕਿ ਆਹ ਦੇਖੋ ਤੁਹਾਨੂੰ ਪਤਾ ਹੀ ਹੈ ਮਾਹੌਲ ਕਿੰਨਾ ਖਰਾਬ ਹੋਇਆ ਪਿਆ, ਹੈ ਨਾ, ਲੜਾਈ ਲੱਗੀ ਹੋਈ ਹੈ। ਮੇਰੇ ਨਾਲ ਕਾਫੀ ਪਾਕਿਸਤਾਨ ਦੀ ਆਡੀਅੰਸ ਵੀ ਹੈਗੀ ਆ। ਮਤਲਬ ਆਪਾਂ ਕਹਿ ਨਹੀਂ ਸਕਦੇ, ਹੈ ਨਾ, ਵੀ ਕੌਣ ਗਲਤ ਆ ਜਾਂ ਕੌਣ ਸਹੀ ਆ, ਬਟ ਮੇਰੀ ਸੋਚ ਪਤਾ ਕੀ ਆ, ਚਾਹੇ ਪਾਕਿਸਤਾਨੀ ਮਰੇ, ਹੈ ਨਾ, ਜੰਗ ਦੇ ਵਿੱਚ, ਚਾਹੇ ਹਿੰਦੁਸਤਾਨੀ ਮਰੇ, ਮਰਦਾ ਤਾਂ ਇੱਕ ਇਨਸਾਨ ਹੀ ਆ, ਹੈ ਨਾ। ਮੈਂ ਕਾਫੀ ਵੀਡੀਓਜ਼ ਦੇਖੀਆਂ ਸੀਗੀਆਂ, ਛੋਟੇ ਛੋਟੇ ਬੱਚੇ ਆ ਵਿਚਾਰੇ, ਹੈ ਨਾ, ਕਿਵੇਂ ਉਹ ਕਰ ਰਹੇ ਆ, ਬਹੁਤ ਜ਼ਿਆਦਾ ਮਤਲਬ ਕਿ ਮਾਹੌਲ ਖਰਾਬ ਆ, ਚਾਹੇ ਉਹ ਕਿਸੇ ਦੀ ਵੀ ਵਜ੍ਹਾ ਨਾਲ ਹੋਇਆ, ਚਾਹੇ ਉਹ ਮੋਦੀ ਦੀ ਵਜ੍ਹਾ ਨਾਲ ਹੋਇਆ, ਚਾਹੇ ਉਹ ਕਿਸੇ ਦੀ ਵੀ ਵਜ੍ਹਾ ਨਾਲ ਹੋਇਆ, ਮਤਲਬ ਬਹੁਤ ਹੀ ਜ਼ਿਆਦਾ ਗਲਤ ਹੋਇਆ, ਜੰਗ ਨਹੀਂ ਲੱਗਣੀ ਚਾਹੀਦੀ। ਮੇਰੀ ਮੋਦੀ ਮੰਨੇ ਤਾਂ ਮੈਂ ਉਹਨੂੰ ਕਹਾਂ ਵੀ ਜਲਦੀ ਜਲਦੀ ਸਮਝੌਤਾ ਕਰੋ, ਹੈ ਨਾ, ਬਟ ਆਪਣੀ ਕੌਣ ਸੁਣਦਾ। ਬਸ ਯਾਰ ਆਪਾਂ ਤਾਂ ਇੰਨਾ ਹੀ ਕਹਿ ਸਕਦੇ ਹਾਂ ਨਾ, ਸਾਰੇ ਜਾਣੇ ਆਪਣਾ ਧਿਆਨ ਰੱਖੋ, ਚਾਹੇ ਤੁਸੀਂ ਉੱਧਰ ਬੈਠੇ ਹੋ ਚਾਹੇ ਤੁਸੀਂ ਇੱਧਰ ਬੈਠੇ ਹੋ, ਹੈ ਨਾ, ਸਾਰੇ ਜਾਣੇ ਆਪਣਾ ਧਿਆਨ ਰੱਖੋ। ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ ਇਹ ਵੀ ਜਿਵੇਂ ਜਿਵੇਂ ਆਪਾਂ ਨੂੰ, ਹੈ ਨਾ, ਮੁਲਾਜ਼ਮ ਕਹਿ ਰਹੇ ਆ, ਆਪਾਂ ਉਹਨਾਂ ਦੀ ਮੰਨੀਏ। ਆਪਾਂ ਨੂੰ ਕਹਿ ਰਹੇ ਵੀ ਲਾਈਟ ਬੰਦ ਰੱਖੋ ਤਾਂ ਆਪਾਂ ਲਾਈਟ ਬੰਦ ਰੱਖੋ। ਅਤੇ ਵੈਸੇ ਜਿਹੜਾ ਰਾਤ ਹੋਇਆ ਸੀ ਨਾ, 8 ਤਰੀਕ ਵਾਲੀ ਰਾਤ, ਅੱਜ ਮੈਨੂੰ ਲੱਗਦਾ ਕਿੰਨੀ ਆ, ਸ਼ਾਇਦ ਅੱਜ 9 ਆ, ਕੱਲ੍ਹ 8 ਸੀ, ਉਹ ਸਾਰਿਆਂ ਨੂੰ ਪਤਾ ਲੱਗਿਆ ਪਰ ਮੈਨੂੰ ਨਹੀਂ ਪਤਾ ਲੱਗਿਆ। ਮੈਂ ਸੌਂ ਚੁੱਕੀ ਸੀਗੀ, 9:45 ਵਜੇ ਮੈਂ ਸੌਂ ਗਈ ਸੀਗੀ, 9:40 'ਤੇ ਫੋਨ ਫਾਨ ਰੱਖ ਕੇ, ਸਾਰਾ ਕੁਛ ਰੱਖ ਕੇ ਮੈਂ ਸੌਂ ਚੁੱਕੀ ਸੀ। ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ।
ਮੈਨੂੰ ਤਾਂ ਸੁਬਾਹ ਪਤਾ ਲੱਗਿਆ ਉੱਠ ਕੇ, ਜਦੋਂ ਮੈਂ ਅਲਾਰਮ ਲਾਇਆ ਸੀ 4 ਵਜੇ ਦਾ, ਜਦੋਂ ਮੈਂ ਉੱਠਣ ਲੱਗੀ ਤਾਂ ਮੈਂ ਦੇਖਿਆ ਲਾਈਟ ਹੈ ਨਹੀਂ। ਫਿਰ ਮੈਂ ਕਿਹਾ ਚੱਲ ਛੱਡ, ਹੋਰ ਪੈ ਜਾਣਾ ਜੇ। ਫਿਰ ਮੈਂ 5:22 ਤੇ ਉੱਠੀ, ਐ ਚਿੱਟਾ ਦਿਨ ਚੜ੍ਹਿਆ ਪਿਆ ਸੀ। ਫਿਰ ਬਾਅਦ 'ਚ ਪਤਾ ਲੱਗਿਆ ਵੀ ਹਾਂ ਰਾਤ ਕੁਛ ਹੋਇਆ ਸੀ ਕਿ। ਓਕੇ ਜੀ, ਧੰਨਵਾਦ, ਬਹੁਤ ਹੋ ਗਈਆਂ ਗੱਲਾਂ। ਬਾਕੀ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਇਹੀ ਬੇਨਤੀ ਹਨ, ਆਪਣਾ ਧਿਆਨ ਰੱਖੋ ਤੇ ਝੂਠੀਆਂ ਪੋਸਟਾਂ ਨਾ ਫੈਲਾਓ ਇੱਧਰ ਉੱਧਰ ਦੀਆਂ ਕਰਕੇ, ਉਹਦੇ 'ਚ ਕੋਈ ਫਾਇਦਾ ਨਹੀਂ ਨਿਕਲਣਾ।
ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਹਾਂ ਹਨਾ, ਜਿਹੜਾ ਕਿ ਆਪਣੇ ਕੋਲੇ ਚੌੜੇ ਪਣੇ ਵਾਲਾ ਕੱਪੜਾ ਹੁੰਦਾਗਾ, 1.5-1.5 ਮੀਟਰ ਵਾਲਾ ਆਪਾਂ ਬਣਾਉਣੇ ਆ ਮੈਚਿੰਗ ਸਲਵਾਰ ਸੂਟ ਹਨਾ। ਇਹਦੀ ਆਪਾਂ ਕਲੀਆਂ ਵਾਲੇ ਕਮੀਜ਼ ਦੀ ਕਟਿੰਗ ਦੱਸਣ ਲੱਗੇ ਹਾਂ ਤੁਹਾਨੂੰ। ਆਪਾਂ ਕੀ ਕਰਨਾ ਜੀ, ਪਹਿਲਾਂ ਇਹਦਾ ਕੋਈ ਵੱਡਾ ਛੋਟਾ ਪਾਰਟ ਨਹੀਂ ਕੱਟਣਾ, ਆਪਾਂ ਪਹਿਲਾਂ ਸਿੱਧਾ 17 ਇੰਚ ਤੱਕ ਨਿਸ਼ਾਨ ਲਾ ਲੈਣਾ ਇੱਕ, ਠੀਕ ਹੈ। ਨਿਸ਼ਾਨ ਲੱਗ ਗਿਆ ਲੰਬਾਈ ਦਾ। ਉਸ ਤੋਂ ਬਾਅਦ ਆਪਾਂ ਕੀ ਕਰਨਾ, 4-4 ਇੰਚ ਤੇ ਨਿਸ਼ਾਨ ਲਾ ਲੈਣਾ। ਇਹ ਸਾਰਿਆਂ ਦੀ ਸੇਮ ਹੀ ਕੱਟੀ ਜਾਂਦੀ ਹੈ, ਚਾਹੇ ਕੋਈ ਮੋਟਾ ਚਾਹੇ ਕੋਈ ਪਤਲਾ ਚਾਹੇ ਜੋ ਵੀ ਹੈ, ਸਾਰਿਆਂ ਦੀ ਸੇਮ ਹੀ ਕੱਟੀ ਜਾਊਗੀ। ਬੈਕ ਫਰੰਟ ਦੋਨੇ ਕੱਟੇ ਜਾਣਗੇ ਇਹਦੀ। ਮੈਂ ਡਰਾਇੰਗ 'ਚ ਕੱਚੀ ਹਾਂ ਤਾਂ ਕਰਕੇ ਮੇਰੀ ਲਾਈਨ ਟੇਢੀ ਹੋ ਜਾਂਦੀ ਹੈ, ਠੀਕ ਹੈ। ਇਧਰੋਂ ਆਪਾਂ ਲਾ ਲਿਆ 4-4 ਇੰਚ ਦਾ, ਮਿਣ ਵੀ ਲੈਣਾ ਆਪਾਂ ਦੁਬਾਰੇ, ਹੋਰ ਕਿਤੇ ਆਪਾਂ ਕਾਂਡ ਕਰ ਦਈਏ। 4-4 ਇੰਚ ਦਾ ਆਪਣੇ ਨਿਸ਼ਾਨ ਲੱਗ ਗਏ ਇੱਥੇ। ਹੁਣ ਆਪਾਂ ਕੀ ਕਰਨਾ, ਇਧਰਲੇ ਪਾਸੇ ਆ ਜਾਣਾ ਆਪਾਂ, ਠੀਕ ਹੈ। ਇਹਦਾ ਆਪਾਂ ਅੱਧ ਕਰ ਲੈਣਾ, ਜਿਵੇਂ ਕਿ ਹੁਣ ਮੇਰੇ ਕੱਪੜੇ ਦਾ ਅੱਧ ਹੈਗਾ 14 ਇੰਚ, ਤਾਂ ਮੈਂ ਲਾਉਂਗੀ 7 ਇੰਚ ਤੇ, ਠੀਕ ਹੈ। ਹੁਣ ਮੇਰਾ ਟੇਬਲ ਰਹੇਗਾ ਛੋਟਾ ਤੇ ਹੁਣ ਮੈਨੂੰ ਕੱਪੜਾ ਖਿੱਚਣਾ ਪਊਗਾ ਇੱਧਰ ਨੂੰ। ਆਪਾਂ ਕੀ ਕਰਨਾ, ਇੱਥੋਂ ਰੱਖ ਕੇ ਇਹਨੂੰ ਇਦਾਂ ਕਰਕੇ ਨਿਸ਼ਾਨ ਲਾ ਲੈਣਾ। ਹਾਂ, ਨਿਸ਼ਾਨ ਆਪਣਾ ਲੱਗ ਗਿਆ। ਆਪਾਂ ਇਹਦੀ ਕਟਿੰਗ ਕਰਕੇ ਪੂਰਾ ਘੈਂਟ ਡਿਜ਼ਾਈਨ ਬਣਾਵਾਂਗੇ। ਇੱਥੇ ਆ ਲੈਸ ਪਾਵਾਂਗੇ ਵਿੱਚ। ਹੁਣ ਮੈਂ ਲੱਗੀ ਹਾਂ ਜੀ ਇਹਨੂੰ ਕੈਂਚੀ ਨਾਲ ਵੱਢਣ। ਇੱਥੋਂ ਤੱਕ ਆਪਾਂ ਸਿੱਧਾ ਲੈ ਕੇ ਆਉਣਾ, ਨੀਚੇ ਤੋਂ ਆਪਾਂ ਥੋੜੀ ਜਿਹੀ ਫਿਰ ਟੇਢ ਪਾ ਦਾਂਗੇ। ਟੇਢ ਨਹੀਂ, ਮਤਲਬ ਕਿ ਰੇਬ ਹੋ ਜਾਊਗਾ। ਆ ਦੇਖੋ ਆਪਣੀ ਕਟਿੰਗ ਇਧਰੋਂ ਗਈ ਹੋ। ਹੁਣ ਆਪਾਂ ਕੀ ਕਰਨਾ, ਆਹ ਪਾਸਾ ਚੱਕਣਾ, ਇਹਨੂੰ ਆਪਾਂ ਇੱਥੇ ਅਟੈਚ ਕਰ ਦਾਂਗੇ। ਮਤਲਬ ਕਿ ਜੋ ਅਰੇਬ ਪਾਸਾ ਹੋਊਗਾ ਉਹ ਇੱਥੇ ਆ ਜਾਊਗਾ ਆਪਣਾ ਚਾਕਾਂ ਵਾਲੀ ਸਾਈਡ ਤੇ। ਨਾਲੇ ਤਾਂ ਆਪਣੀ ਇਹ ਚਾਕਾਂ ਵਾਲੀ ਫਰੋਕ ਹੋ ਜਾਊਗੀ, ਨਾਲੇ ਕਲੀਆਂ ਪੈ ਜਾਣਗੀਆਂ ਹਨਾ। ਤੁਹਾਨੂੰ ਪਤਾ ਹੀ ਹੋਣਾ ਵੀ ਅੱਜ ਕੱਲ ਇਹ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀ ਆ। ਮੇਰਾ ਕੱਪੜਾ ਵੱਧ ਘਟ ਗਿਆ, ਚਲੋ ਕੋਈ ਗੱਲ ਨਹੀਂ। ਇਧਰੋਂ ਆਪਾਂ ਥੋੜਾ ਜਿਹਾ ਇਕੱਠਾ ਕਰ ਦਾਂਗੇ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਮੇਰੇ ਟੇਬਲ 'ਚ ਕਟੌਤੀ ਆ ਟੇਬਲ ਦੀ। ਇਹਨੂੰ ਆਪਾਂ ਕਟਿੰਗ ਕਰਕੇ ਇੱਕੋ ਜਿਹਾ ਕਰ ਲਵਾਂਗੇ ਪਹਿਲਾਂ।
ਇੱਕੋ ਜਿਹਾ ਆਪਣਾ ਗਿਆ ਹੋ। ਆ ਦੇਖੋ, ਹੁਣ ਆਪਾਂ ਲੱਗਿਆ ਜੀ ਇਹਦਾ ਤੀਰਾ ਮੋਢਾ ਕੱਢਣ, ਹਨਾ। ਜਿਵੇਂ ਕਿ ਇਹ ਬਸ ਤੁਸੀਂ ਐ ਸਮਝੋ ਮੇਰੀ ਆ 18 ਇੰਚ ਬ੍ਰੈਸਟ ਆ, 14 ਕਮਰ ਆ, 19 ਹਿੱਪ ਆ। ਇਹਦੇ ਵਿੱਚ ਨਾ ਹੀ ਤਾਂ ਆਪਾਂ ਨੂੰ ਹਿੱਪ ਤੱਕ ਕੋਈ ਲਾਗਾ ਦੇਗਾ ਹੈਗਾ। 14, ਹਾਂ 14 ਨਹੀਂ ਰੱਖਾਂਗੇ ਇਹਨੂੰ, 15 ਕੁ ਰੱਖਾਂਗੇ, ਜ਼ਿਆਦਾ ਨਹੀਂ ਕਰਾਂਗੇ ਆਪਾਂ। ਹੁਣ ਇਹਦਾ ਕੀ ਕਰਾਂਗੇ, ਵੱਡਾ ਛੋਟਾ ਪਹਿਲਾਂ ਪਾਸਾ ਆਪਾਂ ਕੱਟ ਹੀ ਲੈਂਦੇ, ਕਿਉਂਕਿ ਆਪਾਂ ਨੂੰ ਫਿਰ ਸਬਰ ਨਹੀਂ ਆਉਂਦਾ ਵੱਡਾ ਛੋਟਾ ਕੱਟੇ ਬਿਨਾਂ, ਕਿਉਂਕਿ ਮੁੜ ਕੇ ਮੈਨੂੰ ਪਤਾ ਨਹੀਂ ਨਾ ਵੀ ਨਾ ਕਟਿੰਗ ਕੀਤਾ ਤੇ ਪਿੱਛੇ ਪੁੱਛੇ ਨੂੰ ਜਾਣ ਲੱਗ ਗਿਆ, ਮੁੜ ਕੇ ਫਿਰ ਔਖਾ ਹੋ ਜਾਊਗਾ। ਬਾਕੀ ਆਪਾਂ ਛੰਟੀ ਛੁੰਟੀ ਬਾਅਦ ਚ ਪਾਵਾਂਗੇ। ਤੁਸੀਂ ਕੀ ਕਰਨਾ, ਜਿੰਨਾ ਜਿੰਨਾ ਕੁ ਸੀਨ ਚ ਆ ਜਾਊਗਾ ਓਨਾ ਓਨਾ ਇਹਨੂੰ ਆਪਾਂ ਦਬਾ ਦੇ ਕੇ ਰੱਖ ਲਾਂਗੇ। ਆ ਦੇਖੋ, ਆ ਇੱਥੇ ਆ ਨਾ, ਤੇ ਆ ਮੇਰੀ ਸੀਨ ਇੱਥੇ ਆਊਗੀ। ਜਦੋਂ ਆਪਾਂ ਸੀਨ ਲਾਵਾਂਗੇ ਇਹ ਵਿੱਚ ਆ ਜਾਊਗਾ। ਆਪਾਂ ਕੀ ਕਰਨਾ, ਤੀਰੇ ਮੋਢੇ ਦਾ ਨਿਸ਼ਾਨ ਲਾਉਣ ਲਈ 6.5 ਇੰਚ ਰੱਖਣਾ ਆਪਾਂ। ਇਹ ਵਿੱਚ ਮੈਂ ਸਿਰਫ 6 ਕਲੀਆਂ ਹੀ ਪਾਈਆਂ ਨੇ ਇਹਦੇ ਵਿੱਚ, ਤੇ ਜੇ ਤੁਸੀਂ ਵੱਧ ਪਾਉਣੀ ਆ ਤੁਸੀਂ ਵੱਧ ਵੀ ਪਾ ਸਕਦੇ ਹੋ। ਆ ਦੇਖੋ, ਆ ਕੱਪੜਾ ਇਕੱਠਾ ਹੋਇਆ ਵਿੱਚ ਹੀ ਰਹਿ ਗਿਆ। ਤੇ ਲੈਂਥ ਤੁਹਾਨੂੰ ਪਤਾ ਹੀ ਆਪਾਂ 7 ਇੰਚ ਹੀ ਰੱਖਦੇ ਹਾਂ, ਹਨਾ। ਇੱਥੋਂ ਵੀ ਆਪਾਂ ਕਿਵੇਂ ਕਰਨਾ, ਇੱਥੋਂ ਆਪਾਂ 6 ਲਵਾਂਗੇ ਤੇ ਬ੍ਰੈਸਟ ਪਤਾ 18 ਹੀ ਆ। ਇਹਦੇ ਵਿੱਚ ਆਪਾਂ ਪਲੇਟਾਂ ਪਲੂਟਾਂ ਕੁਝ ਨਹੀਂ ਪਾਵਾਂਗੇ, ਠੀਕ ਹੈ। ਹੁਣ ਜਿਹੜੀ ਆ ਦੇਖੋ, ਜਿਵੇਂ ਹੁਣ ਆ ਗਈ ਆਪਣੀ ਸਾਈਡ ਸੀਨ, ਠੀਕ ਹੈ। ਇਹ ਤੁਸੀਂ ਬੰਦ ਵੈਸੇ ਇਹ ਨਹੀਂ ਰਹਿੰਦੀ, ਤੇ ਆਪਾਂ ਚਾਕ ਹੀ ਰੱਖਾਂਗੇ, 15 ਇੰਚ ਤੇ ਲਾਉਣੀ ਆ। ਇਹ ਤੁਸੀਂ ਜਿੱਥੇ ਮਰਜ਼ੀ ਲਾ ਲਓ, ਵੈਸੇ ਇਹਦੇ 'ਚ ਫਿਟਿੰਗ ਫੁਟਿੰਗ ਤਾਂ ਨਹੀਂ ਪੈਂਦੀ ਹੁੰਦੀ, ਠੀਕ ਆ। ਜਿਵੇਂ ਹੁਣ ਆ ਗਈ ਆਪਣੀ ਕਮਰ, ਕਮਰ ਆਪਾਂ ਰੱਖਾਂਗੇ, ਆਪਾਂ ਪਲੇਟ ਦਾ ਰੱਖ ਲਿਆ ਸੀ। ਕਮਰ ਹੈਗੀ ਆ ਆਪਣੀ 14 ਇੰਚ ਤੇ ਆਪਾਂ ਰੱਖਾਂਗੇ ਇੱਕ ਵਾਰ 16 ਇੰਚ, ਠੀਕ ਹੈ। ਕਿਉਂਕਿ ਇਹ ਫਰੋਕ ਆ, ਫਰੋਕ ਦੇ ਵਿੱਚ ਹੁਣ ਜੇ ਆਪਾਂ ਆਖੀਏ ਪੂਰੀ ਫਿਟਿੰਗ ਪਾਉਣੀ ਆ ਫਿਰ ਤਾਂ ਤੁਸੀਂ ਕਮੀਜ਼ ਹੀ ਪਾ ਲਓ। ਫਿਟਿੰਗ ਆਪਾਂ ਪਾਉਣੀ ਕਿਉਂ ਆ? ਇਹਦੀ ਜਿਹੜੀ ਫਿਟਿੰਗ ਵਾਲੀ ਸੀਨ ਆ ਉਹ ਇੱਥੋਂ ਐ ਲੱਗੂਗੀ ਅਰੇਬ, ਠੀਕ ਹੈ। ਐਦਾਂ ਕਰਕੇ ਇੱਥੇ ਲਾ ਦਾਂਗੇ ਆਪਾਂ। ਹੁਣ ਲਾਉਣੀ ਆਪਾਂ ਲੰਬੀ ਇੱਥੋਂ ਤੱਕ ਆ, ਫਿਰ ਉਸ ਤੋਂ ਬਾਅਦ ਆਪਾਂ ਇੱਥੇ ਆ ਕੇ ਸੀਨ ਲਾ ਦਾਂਗੇ, ਕਿਉਂਕਿ ਜਦੋਂ ਆਪਾਂ ਇੱਕੇ ਦਮ ਐਂ ਕਰਾਂਗੇ ਫਿਰ ਆ ਅਜੀਬ ਜੀ ਆਊਗੀ, ਹਨਾ ਫੀਲ। ਤਾਂ ਕਰਕੇ ਆਪਾਂ ਅਜੀਬ ਨਹੀਂ ਕਰਾਉਣੀ, ਆਪਾਂ ਪਰਫੈਕਟ ਇਹਦੀ ਸਟਿਚਿੰਗ ਕਰਨੀ, ਆਪਾਂ ਇੱਥੇ ਲਾ ਦਾਂਗੇ। ਹੁਣ ਆਪਾਂ ਇਹਦੀ ਤੀਰੇ ਮੋਢੇ ਦੀ ਕਰ ਦਈਏ ਕਟਿੰਗ। ਇਹਦੇ ਫਰੰਟ ਵਾਲੇ ਪੱਲੇ ਦੀ ਕਾਟ ਵੀ ਆਪਾਂ ਨਾਲ ਦੀ ਨਾਲ ਹੀ ਪਾ ਦਾਂਗੇ, ਫਿਰ ਮੁੜ ਕੇ ਮੌਕੇ ਤੇ ਔਖਾ ਹੋ ਜਾਂਦਾ, ਕਿਉਂਕਿ ਇੱਕ ਤਾਂ ਇਹ ਹੈ ਕਲੀਆਂ ਜਿਹੀਆਂ, ਆਈ ਨਹੀਂ ਪਤਾ ਕੋਈ ਟੇਢਾ ਮੇਢਾ ਹੀ ਚੱਲ ਜੇ। ਆ ਦੇਖੋ, ਆਹ ਹੋ ਗਈ ਇਹਦੇ ਫਰੰਟ ਵਾਲੇ ਪੱਲੇ ਦੀ ਕਟਿੰਗ। ਹੁਣ ਮੈਂ ਇੱਥੇ ਵੀ ਲਾ ਹੀ ਦੇਵਾਂ ਨਿਸ਼ਾਨ ਇੱਕ ਵਾਰ। ਹਾਂਜੀ, ਆਹ ਦੇਖੋ, ਹੁਣ ਮੈਂ ਤੁਹਾਨੂੰ ਇੱਕ ਪੱਲਾ ਲਾ ਕੇ ਵਿਛਾ ਕੇ ਦਿਖਾਤਾ, ਇਹ ਇਦਾਂ ਆਊਗਾ। ਇੰਨਾ ਇੰਨਾ ਸੀਨ ਚ ਆ ਜਾਊਗਾ ਇੱਧਰ ਵੀ, ਤੇ ਆ ਕੰਨੀ ਆ ਗਈ, ਕੋਈ ਨਹੀਂ, ਆਪਾਂ ਸੀਨ ਚ ਐਂ ਕਰਕੇ ਦੱਬ ਦਾਂਗੇ ਇੱਥੇ।
ਐਦਾਂ ਕਰਕੇ ਆਊਗਾ। ਇਹ ਜਦੋਂ ਬਣ ਗਿਆ ਨਾ, ਫਿਰ ਤੁਸੀਂ ਉਦੋਂ ਦੇਖੋ ਵੀ ਇਹ ਕਿੰਨੀ ਘੈਂਟ ਚੀਜ਼ ਬਣਦੀ ਹੈ। ਇਹਦੇ ਵਿੱਚ ਆਪਾਂ ਲੈਸ ਪਾ ਦੇਵਾਂਗੇ ਇੱਥੇ ਐਦਾਂ ਕਰਕੇ। ਉਹ ਤੁਸੀਂ ਲੈਸ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਇੱਧਰ ਨੂੰ ਰੱਖਣੀ ਹੈ ਤਾਂ ਇੱਧਰ ਨੂੰ ਰੱਖ ਦਿਓ, ਜੇ ਇੱਧਰ ਨੂੰ ਰੱਖਣੀ ਹੈ ਤਾਂ ਇੱਧਰ ਨੂੰ ਰੱਖ ਦਿਓ, ਹਨਾ। ਆਹ ਹੋ ਗਈ ਆਪਣੀ ਕਟਿੰਗ। ਹੁਣ ਆਪਾਂ ਕਰਾਂਗੇ ਇਹਦੀ।
ਹਾਂਜੀ, ਆ ਦੇਖੋ ਆਪਾਂ ਉਸ ਦਿਨ ਕਲੀਆਂ, ਹਾਂਜੀ ਆਪਾਂ ਕਲੀਆਂ ਵਾਲੇ ਕਮੀਜ਼ ਦੀ ਕਟਿੰਗ ਦੱਸੀ ਹੈ ਤੁਹਾਨੂੰ, ਹਨਾ। ਹਾਂਜੀ, ਆ ਦੇਖੋ ਆਪਾਂ ਕਲੀਆਂ ਵਾਲੇ ਕਮੀਜ਼ ਦੀ ਕਟਿੰਗ ਕਰੀ ਸੀ ਨਾ, ਇੱਕ ਪਾਸੇ ਮੈਂ ਲੈਸ ਵਿੱਚ ਪਾ ਕੇ ਕਲੀ ਅਟੈਚ ਕਰ ਲਈ ਹੈ। ਹੁਣ ਮੈਂ ਦੂਸਰੇ ਪਾਸੇ ਅਟੈਚ ਕਰੂੰਗੀ। ਆਪਾਂ ਕਲੀ ਕਿਵੇਂ ਅਟੈਚ ਕਰਨੀ ਹੈ? ਜੇ ਆਪਾਂ ਇਹਦੇ ਵਿੱਚ ਲੈਸ ਪਾਉਣੀ ਹੈ, ਹਨਾ, ਫਿਰ ਪਹਿਲਾਂ ਆਪਾਂ ਲੈਸ ਲਾਵਾਂਗੇ। ਜੇ ਆਪਾਂ ਲੈਸ ਨਹੀਂ ਪਾਉਣੀ, ਫਿਰ ਆਪਾਂ ਨਾਰਮਲੀ ਆਪਾਂ ਕੱਪੜਾ ਚੱਕਾਂਗੇ ਤੇ ਅਟੈਚ ਕਰ ਦਾਂਗੇ ਦੋਨਾਂ ਨੂੰ, ਹਨਾ। ਹੁਣ ਆਪਾਂ ਕੀ ਕਰਾਂਗੇ, ਪਹਿਲਾਂ ਆਪਾਂ ਦੋ ਸੀਨਾਂ ਨਾਲ ਇਹ ਕਲੀ ਜੁੜਦੀ ਆ। ਪਹਿਲਾਂ ਆਪਾਂ ਕੀ ਕਰਾਂਗੇ, ਜਿਹਦੇ ਉੱਪਰ ਲੈਸ ਲਾਵਾਂਗੇ, ਇੱਕ ਵਾਰ ਆਪਾਂ ਲੈਸ ਧਿਆਨ ਨਾਲ ਲਾਉਣੀ ਆ, ਫਿਰ ਉਸ ਤੋਂ ਬਾਅਦ ਆਪਾਂ ਨੂੰ ਲੋੜ ਨਹੀਂ ਹੈਗੀ ਜ਼ਿਆਦਾ ਧਿਆਨ ਦੇਣ ਦੀ। ਮਤਲਬ ਕਲੀ ਟੇਢੀ ਮੇਢੀ ਨਾ ਜਾਵੇ ਜਿਹੜੀ, ਉਸ ਚੀਜ਼ 'ਤੇ ਧਿਆਨ ਦੇਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜਾ ਆਪਣਾ ਕਲੀਆਂ ਵਾਲਾ ਕੁੜਤਾ ਗਾ, ਹਨਾ, ਇਹਦੀ ਇਹੀ ਹੀ ਚੀਜ਼ ਮੇਨ ਹੁੰਦੀ ਆ। ਜੇ ਕਲੀ ਟੇਢੀ ਚੱਲ ਗਈ ਤਾਂ ਬਸ ਫਿਰ ਤਾਂ ਇਹ ਸੂਟ ਆਪਣਾ ਗਲ ਗਿਆ। ਆਹੀ ਇਹ ਕਟਾਈ 'ਚ ਹੁੰਦਾ, ਜੇ ਇੱਕ ਵਾਰ ਆਪਾਂ ਕਲੀ ਸਹੀ ਕੱਟੀ ਆ ਤਾਂ ਸਟਿਚ ਵੀ ਸਹੀ ਹੋ ਜਾਊਗਾ ਇਹ। ਜੇ ਕਟਿੰਗ 'ਚ ਹੀ ਆਪਾਂ ਤੋਂ ਗਲਤ ਹੋ ਗਿਆ ਕੰਮ, ਫਿਰ ਖਰਾਬ ਹੋ ਜਾਂਦਾ ਸਾਰਾ। ਪਹਿਲਾਂ ਆਪਾਂ ਪੂਰੇ ਪਿਆਰ ਨਾਲ ਲਾਵਾਂਗੇ ਲੈਸ ਇਹਦੇ ਉੱਪਰ, ਫਿਰ ਆਪਾਂ ਦੂਸਰੀ ਕਲੀ ਅਟੈਚ ਕਰਾਂਗੇ। ਹੁਣ ਆਪਾਂ ਆ ਦੇਖੋ ਵਿੱਚ ਮੇਰਾ ਫੋਨ ਆ ਗਿਆ ਸੀਗਾ, ਵੀਡੀਓ ਕੱਟ ਹੋ ਗਈ ਸੀਗੀ। ਕਲੀ ਨੂੰ ਆਪਾਂ ਇੱਕ ਵਾਰ ਢੰਗ ਨਾਲ ਅਟੈਚ ਕਰ ਲਿਆ ਨਾ, ਫਿਰ ਇਹਦੀ ਲੁੱਕ ਕੁਛ ਅਲੱਗ ਤਰੀਕੇ ਨਾਲ ਹੀ ਆਊਗੀ। ਵੈਸੇ ਬੈਕ ਵਾਲੇ ਪੱਲੇ ਤੇ ਮੈਂ ਕਲੀਆਂ ਤਾਂ ਅਟੈਚ ਕਰਤੀਆਂ, ਉਹਦੇ ਵਿੱਚ ਮੈਂ ਲੈਸ ਨਹੀਂ ਪਾਈ ਹੈਗੀ, ਕਿਉਂਕਿ ਮੈਂ ਲੈਸ ਲੈ ਕੇ ਆਈ ਸੀ 5 ਮੀਟਰ। ਮੇਰਾ ਡਿਜ਼ਾਈਨਿੰਗ ਕੁਛ ਹੋਰ ਕਰਨ ਦਾ ਇਰਾਦਾ ਸੀਗਾ, ਇੱਕ ਭੈਣ ਨੇ ਮੈਨੂੰ ਫੋਨ ਕੀਤਾ, ਤਾਂ ਕਰਕੇ ਫਿਰ ਮੈਂ ਕੁਛ ਹੋਰ ਹੀ ਕਰਤਾ। ਜੇ ਹੁਣ ਮੈਂ ਬੈਕ ਵਾਲੀਆਂ ਕਲੀਆਂ 'ਤੇ ਵੀ ਲੈਸ ਪਾਉਂਦੀ ਸੀ ਤਾਂ ਫਿਰ ਉਹ ਸਹੀ ਨਹੀਂ ਆਉਂਦੀ, ਸਹੀ ਨਹੀਂ ਮਤਲਬ ਕਿ ਘਟਦੀ ਸੀ ਲੈਸ ਮੇਰੇ ਕੋਲ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਨੂੰ ਨੀਚੇ ਤੋਂ ਕਲੀ ਅਟੈਚ ਕਰਨ ਲੱਗ ਜਾਵਾਂਗੇ ਐਦਾਂ ਕਰਕੇ।
ਇੱਦਾਂ ਕਰਕੇ ਇਹਨੂੰ ਅਟੈਚ ਕਰਾਂਗੇ। ਇੱਕ ਵਾਰ ਮਿਣ ਲਓ, ਕਈ ਵਾਰ ਕੱਪੜਾ ਵੱਧ ਘੱਟ ਨਾ ਕਟਿੰਗ ਹੋ ਗਿਆ ਹੋਵੇ ਨਾ, ਜਾਂ ਤੁਸੀਂ ਰਹਿਣ ਹੀ ਦਿਓ, ਇੱਦਾਂ ਰੱਖਾਂਗੇ। ਹੁਣ ਆਪਾਂ ਕੱਪੜਾ ਇਹਨੂੰ ਇੱਦਾਂ ਕਰਕੇ ਰੱਖ ਲਿੱਤਾ, ਠੀਕ ਹੈ। ਇਹ ਆਪਣੀ ਕਲੀ ਕੱਟੀ ਹੋਈ ਆ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਕੱਪੜਾ ਇੱਦਾਂ ਕਰਕੇ, ਜਿਹਦੇ ਨਾਲ ਆਪਾਂ ਲੈਸ ਅਟੈਚ ਕੀਤੀ ਸੀਗੀ ਉਹ ਰੱਖਾਂਗੇ। ਤੇ ਹੁਣ ਇਹਦੇ ਉੱਪਰ ਹੈਗੀ ਹੈ ਕੰਨੀ। ਹੁਣ ਪੰਗਾ ਇਹਦਾ ਇੱਥੇ ਪਊਗਾ ਵੀ ਆਪਾਂ ਕੰਨੀ ਇੱਕ ਪਾਸੇ ਵੱਧ ਕੱਟ ਲਵਾਂਗੇ, ਕਿਉਂਕਿ ਮੈਂ ਇਹਦੀ ਜੇ ਕਟਿੰਗ ਕਰ ਦਿੰਦੀ ਤਾਂ ਸੌਖੀ ਰਹਿੰਦੀ। ਉਸ ਦਿਨ ਮੈਂ ਕਟਿੰਗ ਨਹੀਂ ਕੀਤੀ ਕਿਉਂਕਿ ਹਨੇਰੀ ਬਹੁਤ ਜ਼ਿਆਦਾ ਆ ਰਹੀ ਸੀਗੀ। ਆਪਣੀਆਂ ਨਾ ਸਿਲਾਈ ਦੀਆਂ ਕਲਾਸਾਂ ਚੱਲ ਰਹੀਆਂ ਨੇ ਜੀ, ਆਨਲਾਈਨ ਤੇ ਆਫਲਾਈਨ ਵੀ, ਹਨਾ। ਤਾਂ ਕਿਸੇ ਵੀ ਭੈਣ ਨੇ ਆਪਣੇ ਕੋਲੋਂ ਸਿਲਾਈ ਸਿੱਖਣੀ ਹੋਵੇ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤੇ ਵੈਸੇ ਮੈਨੂੰ ਲੱਗਦਾ ਨਹੀਂ ਵੀ ਮੇਰੇ ਕੋਲੋਂ ਤੁਹਾਨੂੰ ਸਿੱਖਣ ਦੀ ਲੋੜ ਆ, ਕਿਉਂਕਿ ਮੈਂ ਵੀਡੀਓ ਦੇ ਵਿੱਚ ਹੀ ਸਾਰਾ ਕਲੀਅਰ ਕਰ ਦਿੰਦੀ ਹੁੰਦੀ ਹਾਂ। ਕੰਨੀ ਆਪਾਂ ਵਿੱਚ ਨਹੀਂ ਲੈਣੀ, ਕੰਨੀ ਨੂੰ ਆਪਾਂ ਸਾਈਡ ਤੇ ਹੀ ਕੱਢ ਕੇ ਰੱਖਾਂਗੇ, ਕਿਉਂਕਿ ਮੁੜ ਕੇ ਕੰਨੀ ਭੈੜੀ ਲੱਗਣੀ ਆ ਵਿੱਚ। ਤੂੰ ਜਾ ਕੇ ਡਿੱਗ, ਬਸ ਡਿੱਗਿਆ ਕੀ ਆ ਫਿਰ। ਲਓ ਜੀ, ਆਪਣੀ ਹੋ ਗਈ ਕਲੀਆਂ ਅਟੈਚ ਹੋ ਗਈਆਂ। ਹੁਣ ਆਪਾਂ ਦੇਖਦੇ ਹਾਂ ਵੀ ਆਪਣੀ ਕੰਨੀ ਤਾਂ ਨਹੀਂ ਦਿਖਦੀ ਵਿੱਚ, ਨਹੀਂ ਦਿਖਦੀ, ਸ਼ੁਕਰ ਆ। ਦੇਖੋ, ਹੁਣ ਆਪਾਂ ਇਹਦੇ ਉੱਪਰ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਸਿਲਾਈ ਲਾਉਣੀ ਆ, ਤੁਸੀਂ ਲਾ ਸਕਦੇ ਹੋ, ਹਨਾ। ਜੇ ਤੁਸੀਂ ਨਹੀਂ ਸਿਲਾਈ ਲਾਉਣੀ ਤਾਂ ਨਾ ਵੀ ਲਾਓ। ਆ ਦੇਖੋ, ਇੱਥੇ ਕੰਨੀ ਦਿਖਣ ਲੱਗ ਗਈ ਥੋੜ੍ਹੀ ਜਿਹੀ, ਇੱਥੇ ਡੂੰਘੀ ਭਰਨੀ ਪੈਣੀ ਅਸੀਂ। ਆ ਦੇਖੋ, ਇੱਦਾਂ ਹੋ ਗਈ ਆਪਣੀ ਲੈਸ ਅਟੈਚ। ਹੁਣ ਮੈਂ ਤੁਹਾਨੂੰ ਉੱਪਰ